ਹਾਂਜੀ ਕਿਸਾਨ ਵੀਰੋ, ਸਵਾਗਤ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਨਗ ਸੇਲ ਲਈ ਲੈ ਕੇ ਆਏ ਜੀ। ਇੱਕ ਬੈੜ ਆ ਬਾਈ ਸੂਈ ਸਵਾਈ ਤੇ ਇੱਕ ਹੀਫਰ ਵੱਛੀ ਆ ਬਾਈ ਟੌਪ ਕਲਾਸ ਦੀ। ਤੇ ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗੇ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਆਓ ਪੁੱਛ ਲੈਂਦੇ ਹਾਂ ਬਾਈ ਤੋਂ ਡਿਟੇਲ। ਆਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਾਹਮਣੇ ਹੈਗੀ ਆ, ਉੱਤੇ ਨਹੀਂ ਫਾਇਦਾ ਨਹੀਂ।
ਸਤਿ ਸ੍ਰੀ ਅਕਾਲ ਬਈ।
ਹੋ ਠੀਕ ਹੋ? ਵਧੀਆ ਜੀ।
ਪੂਰੇ ਵਧੀਆ ਬਈ।
ਕਿਵੇਂ ਚੱਲਦਾ ਬਾਈ ਕੰਮ ਕਾਰ?
ਕੰਮ ਕਾਰ ਬਹੁਤ ਵਧੀਆ ਚੱਲਦਾ ਬਈ।
ਚਲੋ ਵਧੀਆ। ਨਾਮ ਤੇ ਐਡਰੈਸ ਬੋਲ,
ਨਾਮ ਵੀ ਹਰਜੀਤ ਸਿੰਘ, ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ ਰਹਿ ਜਾਂਦੀ ਹੈਗੀ। ਨੇੜੇ ਆਪਾਂ ਨੂੰ ਭਦੌੜ ਸ਼ਹਿਰ ਆ ਜਾਂਦਾ ਬਈ।
ਨੇੜੇ ਪਿੰਡ ਬਾਈ। ਮੋਬਾਈਲ ਨੰਬਰ ਬੋਲ।
ਮੋਬਾਈਲ ਨੰਬਰ ਪਚਾਨਵੇਂ ਜ਼ੀਰੋ ਚੌਦਾਂ ਤੇਤੀ ਪੰਜ ਸੌ ਉਨਾਸੀ ਬਈ।
ਹੂੰ ਠੀਕ ਹੈ ਬਾਈ।
ਬਾਕੀ ਵੀ ਕਦੋਂ ਵੀ ਕਿਸੇ ਨੇ ਗਾਂ ਲੈਣੀ ਹੈਗੀ, ਆਪਦੀ ਨਿਰਖ ਪਰਖ ਕਰਕੇ ਲੈਵੇ, ਆਪਣੀਆਂ ਲਿਆਂਦੀਆਂ ਵੀ ਹੁੰਦੀਆਂ ਬਈ, ਕੋਈ ਆਪਣੀ ਘਰ ਦੀ ਨਹੀਂ ਹੁੰਦੀ।
ਹਾਂਜੀ, ਓਕੇ ਬਾਈ,
ਹਾਂ, ਕਦੋਂ ਲੈਣੀ ਹੈਗੀ ਆਪਦੀ ਨਿਰਖ ਪਰਖ ਕਰਕੇ ਲੈ, ਕਦੋਂ ਗੇਟੋਂ ਬਾਹਰ ਹੋ ਗਿਆ ਅਗਲੇ ਦੀ ਆਪਣੀ ਨਹੀਂ।
ਬਸ ਠੀਕ ਆ ਬਾਈ।
ਹਾਂ ਬਈ।
ਹੂੰ ਤੇ ਬਾਈ ਜਿਹੜੀ ਇਹ ਬੈੜ ਦੇ ਨੇ, ਕਿਹੜਾ ਸੂਆ ਸੂਈ ਆ,
ਇਹ ਪਹਿਲਾ ਸੂਆ ਵੱਛੀ ਆ ਬਈ, ਇਹਨੂੰ ਵੀ ਦੂਜਾ ਦਿਨ ਹੈਗਾ, ਮਗਰ ਵੀ ਵੱਛੀ ਹੈਗੀ।
ਕਦੋਂ ਸੂਈ ਆ?
ਬਾਕੀ ਨਾੜੂਆ ਦਿਖਾ ਦੇ, ਜਮਾ ਕੱਚਾ ਪਿਆ ਬਈ।
ਮਗਰ ਬੱਚੀ ਆ। ਠੀਕ ਆ ਬਾਈ।
ਹਾਂ, ਬੱਚਾ ਹੀ ਬਹੁਤ ਨਜਾਇਜ਼ ਚੰਗਾ ਹੈਗਾ।
ਬੱਚਾ ਬਾਈ ਬੱਚੀ ਬੱਚੀ ਬਹੁਤ ਚੰਗੀ ਆ, ਇੱਕ ਨੰਬਰ ਬੱਚੀ ਨੂੰ ਜਨਮ ਦਿੱਤਾ, ਕੁਆਲਿਟੀ ਚੰਗੀ ਆ ਨਾ।
ਕੁਆਲਿਟੀ ਦੇਖ ਲੈ, ਬਾਕੀ ਫੇਸਬੁੱਕ ਬੱਚੀ ਦਾ ਬਹੁਤ ਚੰਗਾ। ਬਾਕੀ ਬੈਡ ਵੀ ਆਪ ਵੀ ਜਰਸੀ ਹੈ, ਬੱਚੀ ਵੀ ਐਰ ਸ਼ਹਿਰ ਦੀ ਚ ਪੈਂਦੀ ਹੈ ਬਈ।
ਸਹੀ ਆ ਬਾਈ, ਸਹੀ ਆ।
ਬਾਕੀ ਬੱਚੀ ਸੀਲ ਠੰਡੀ ਬਹੁਤ ਹੈਗੀ।
ਹੂੰ ਸਹੀ ਆ।
ਇਹ ਪਹਿਲਣ ਆਈ ਡਾਕਟਰ, ਕਹਿਣਾ ਕਰਨਾ ਕੁਛ ਵੀ ਨਹੀਂਗਾ। ਲੈ ਲੈ
ਹੂੰ ਲੇਵਾ ਕਮਾਲ ਆ ਹਨਾ, ਬਹੁਤ ਸੋਹਣਾ ਆਰਡਰ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ ਗਾ।
ਕੁਛ ਨਹੀਂ ਕਹਿਣਾ ਡਾਕਟਰ, ਆ ਮੈਂ ਹੀ ਬੈਠਾ ਰਹੇ ਥੱਲੇ। ਲੈ ਲੈ ਬਾਕੀ ਲੈ ਵੀ ਡਾਕਟਰ ਫਿਟਿੰਗ ਦਿਖਾ ਦੇ ਕਿੰਨੀ ਫਾੜੀ ਵਾਲਾ ਆਰਡਰ ਹੈ ਜਮਾ।
ਲੈ ਬਾਈ ਕੋਈ ਚੱਕਰ ਹੀ ਨਹੀਂ, ਕਿਆ ਵਾ। ਹੂੰ ਫਾੜੀ ਵਾਲਾ ਆਰਡਰ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ, ਬਹੁਤ ਚੰਗਾ ਹਨਾ।
ਬਾਕੀ ਹਾਂ, ਬਾਕੀ ਡਾਕਟਰ ਸੀਲ ਠੰਡੀ ਬਥੇਰੀ ਹੈ, ਕਿ ਮਰਜੀ ਬੈਠਾ ਰਹੇ ਬੱਚੀ ਥੱਲੇ, ਕਹਿਣਾ ਕੁਛ ਵੀ ਨੀ, ਲੈ ਕਿਵੇਂ ਮਰਜੀ।
ਹੂੰ ਠੰਡੀ ਤਾਂ ਗਰਮ ਵਾਲੀ ਬਹੁਤ,
ਬਾਕੀ ਡਾਕਟਰ ਥਣ ਆਰਡਰ ਦਿਖਾਏ ਡਾਕਟਰ ਕਿੰਨਾ ਚੰਗਾ ਫਿਟਿੰਗ ਵਾਲਾ ਹੈਗਾ।
ਆਰਡਰ ਕਮਾਲ ਦਾ ਨਾ, ਬਹੁਤ ਸੋਹਣੀ ਫਿਟਿੰਗ ਲੈ ਕਿਆ
ਦੇ ਦੇ ਮਗਰ ਨੂੰ ਦੇਖ ਲੈ ਲੇਵਾ ਪੂਰਾ ਫੁੱਲ ਚੰਗਾ ਕੁਆਲਿਟੀ ਆ, ਫਾੜੀ ਵਾਲਾ ਆਰਡਰ ਹੈ ਡਾਕਟਰ।
ਹੂੰ
ਇਹ ਢਿੱਲਾਂ ਢੁੱਲਾਂ ਪਈਆਂ ਬੱਚੀ ਨੇ, ਹੱਥ ਨੂੰ ਕੁਛ ਹੋਰ ਹੀ ਬਣ ਜਾਣਾ ਹੈਗਾ।
ਹੂੰ
ਬਾਕੀ ਡਾਕਟਰ ਥਣ ਬਹੁਤ ਨਜਾਇਜ਼ ਚੰਗਾ ਹੈਗਾ। ਲੈ ਆਹ ਚਵਾਈ ਵੇਖੀ ਡਾਕਟਰ, ਬਹੁਤ ਨਜਾਇਜ਼ ਚੰਗੀ ਹੈ ਬੱਚੀ ਦੀ।
ਸਹੀ ਗੱਲ ਆ, ਮੁੱਠੀ ਵਾਲਾ ਥਣ। ਠੀਕ ਆ,
ਬਾਕੀ ਮੂਹਰੋਂ ਮਾਰੋਂ ਦਿਖਾਏ ਡਾਕਟਰ ਲੇਵਾ ਬੱਚੀ ਦਾ ਕਿੰਨਾ ਹੈਗਾ। ਐ ਨੀ ਕੱਲਾ ਮਗਰ ਮਗਰ ਮੂਹਰ ਦਾ ਲੇਵਾ ਪੂਰਾ ਬੱਚੀ ਦਾ, ਨਾੜਾਂ ਨੂੜਾਂ ਦੇਖ ਲੈ।
ਕਿਆ ਬਾਤ ਆ। ਹੂੰ ਸਹੀ ਗੱਲ ਆ ਬਾਈ,
ਬਾਕੀ ਡਾਕਟਰ ਚਮਕ ਦੇਖ ਬੱਚੀ ਦੀ ਕਿੰਨੀ ਹੈਗੀ, ਸਲੀਨ ਵਰਗੀ ਪਈ ਹੈਗੀ, ਪਹਿਲਾ ਸੂਆ ਗਈ।
ਚਮਕ ਫੁੱਲ ਆ ਨਾ।
ਬਾਈ ਕੋਈ ਛੋਟੀ ਨਾ ਮੰਨੇ ਡਾਕਟਰ, ਕੱਦ ਦਿਖਾ ਦੇ ਲੈ ਨਾਲ।
ਠੀਕ ਆ, ਕੱਦ ਲੈ ਬਾਈ ਬਰਾਬਰ ਖੜਾ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ ਕੱਦ ਦਾ।
ਬਾਕੀ ਫੇਸ ਫੂਸ ਪੂਰੀ ਐ ਡਾਕਟਰ ਬਰੀਕੀ ਚ ਹੈਗੀ, ਐ ਨੀ ਕੋਈ ਮੋਟੇ ਜਿਹੇ ਪਿੰਡੇ ਦੀ ਬੱਚੀ ਹੈਗੀ।
ਸਹੀ ਗੱਲ ਆ ਬਾਈ, ਸਹੀ ਗੱਲ ਆ।
ਹਾਂ, ਚਮਕ ਚਮਕ ਬਹੁਤ ਆ। ਬਾਕੀ ਬਾਕੀ ਲੇਵਾ ਕਿੰਨੇ ਬਹੁਤ ਨਜਾਇਜ਼ ਸਫਾਈ ਆ ਬੱਚੀ ਲੇਵੇ ਦੀ,
ਹੂੰ ਹੋ ਸਹੀ ਆ ਬਾਈ, ਸਹੀ ਆ। ਖੋਲ ਦੇ ਬਾਈ, ਤੋੜ ਕੇ ਦਿਖਾ ਦੇ।
ਨਾ ਕਿ ਉਹਨੂੰ ਮਟੈਟਸ ਆਵੇ।
ਹੂੰ ਬੱਚਾ ਵੀ ਮਗਰ ਬੱਚੀ ਆ ਬਾਈ, ਬੱਚੀ ਨੇ ਵੀ ਸਾਲ ਡੇਢ ਸਾਲ ਨੂੰ ਕਰਮ ਵਾਲੀ ਨੇ ਨਾਲ ਹੀ ਤਿਆਰ ਹੋ ਜਾਣਾ। ਤੇ ਕੱਦ ਚੰਗਾ, ਬਰੀਡ ਚੰਗੀ ਹੈ, ਚਮਕ ਚੰਗੀ ਹੈ, ਗਰਮੀ ਘੱਟ ਮੰਨੂ, ਫੈਂਡ ਫੂੰਡ ਕਰਮਾਂ ਇਹਦੀ ਚੰਗੀ ਆਊਗੀ।
ਆਈ ਕਰਕੇ ਕਰੀਏ ਡਾਕਟਰ ਹੁਣੀ ਆਈ ਹੈਗੀ ਹਜੇ, ਮੰਨ ਕੇ ਡਰੀ ਜਾਂਦੀ ਹੈ, ਕਹਿਣਾ ਕਰਨਾ ਕੁਛ ਵੀ ਨਹੀਂਗਾ।
ਹੂੰ ਠੀਕ ਆ ਬਾਈ।
ਹਾਂ, ਸੀਲ ਠੰਡੀ ਦੇਖ ਲੈ ਡਾਕਟਰ, ਇੱਥੋਂ ਖੜਦੀ ਖੁੜਨੀ ਬੈਠਦੀ ਕਿੰਨੀ ਚੰਗੀ ਆ।
ਹੂੰ ਹੂੰ ਸਹੀ ਗੱਲ ਆ, ਫੇਸ ਬੜਾ ਹਾਂ,
ਦੇ ਫੇਸ ਫੂਸ ਚੌਂਕ ਡਾਕਟਰ ਸੀਲ ਠੰਡੀ ਤਾਂ ਇੰਨੀ ਕੁ ਹੈਗੀ, ਭਾਵੇਂ ਇੱਥੇ ਹੀ ਬਹਿ ਜਾ ਥੱਲੇ ਲਾ ਲੈ, ਕਹਿਣਾ ਕਰਨਾ ਕੁਛ ਵੀ ਨਹੀਂ ਗਾ ਬੱਚੀ ਨੇ ਲਾ।
ਠੀਕ ਆ। ਹੂੰ, ਕਹਿਣਾ ਕੁਛ। ਕਿਆ ਬਾਤ ਆ ਬਈ, ਠੰਡੀ ਐ ਇੰਨੀ ਕਾ ਜਿੱਥੇ ਮਰਜ਼ੀ ਖੜਾ ਲਾ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ।
ਬਾਕੀ ਲੇਵਾ ਲੂਆ ਡਾਕਟਰ ਫੇਸ ਫੂਸ ਬੱਚੀ ਦਾ ਕਿੰਨਾ ਕਹਦੇ ਉਹਨਾਂ ਚੰਗਾ ਡਾਕਟਰ, ਤਾਹਾਂ ਤੁਹਾਂ ਤੋਂ ਦੇਖ ਲੈ, ਸਿੱਧੀ ਸੁੱਧੀ ਸਲੀਣ ਵਰਗੀ ਪਈ ਹੈਗੀ।
ਸਹੀ ਆ। ਹੂੰ,
ਬਾਕੀ ਜਰਸੀ ਜਾਂ ਡਾਕਟਰ ਮੰਗ ਬਹੁਤ ਆ ਬਾਕੀ ਇਹਦੀ।
ਸਹੀ ਆ ਬਾਈ, ਸਹੀ ਗੱਲ ਆ ਬਾਈ।
ਹਾਂ, ਤੇ ਮੁੱਲ ਡਾਕਟਰ ਜਮਾ ਜਾਇਜ਼ ਹੋਊ, ਅੱਗੇ ਨਾਲੋਂ ਵੀ ਜਾਇਜ਼ ਹੋਊ ਮੁੱਲ ਅੱਜ ਤਾਂ।
ਹੂੰ, ਤੇ ਮੁੱਲ ਵੀਰੇ ਜਾਇਜ਼ ਹੋਊ? ਠੀਕ ਆ ਬਾਈ, ਮੁੱਲ ਬਾਈ ਕਹਿੰਦਾ ਜਮਾਂ ਹੀ ਜਾਇਜ਼ ਹੋਊ ਬੈੜ ਦੇ ਹਿਸਾਬ ਨਾਲ, ਠੀਕ ਆ ਕਿ ਨਹੀਂ?
ਹਾਂ,
ਬੱਚਾ ਮਗਰ ਬੱਚੀ, ਬੱਚੀ ਵੀ ਇੱਕ ਨੰਬਰ ਆ ਬਾਈ, ਬੈੜ ਵੀ ਚੰਗੀ ਆ। ਫੇਸ ਫੂਸ ਨੇੜ ਤੋਂ ਚੈੱਕ ਕਰਵਾਵਾਂਗੇ। ਥਣ ਬਹੁਤ ਚੰਗਾ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ ਲੱਗਿਆ ਬਾਈ।
ਬਾਕੀ ਡਾਕਟਰ ਸੀਲ ਇੰਨੀ ਕੁ ਹੈਗੀ, ਭਾਵੇਂ ਇਹ ਬਹਿ ਜਾ ਥੱਲੇ ਕੇ ਪਹਿਲਣਾ, ਕੋਈ ਔਲ ਨਹੀਂ ਕਰਦੀ, ਕੋਈ ਨਿਆਣੇ ਦੀ ਨਹੀਂ, ਕੋਈ ਚੱਕਰ ਹੀ ਨਹੀਂ ਹੈ ਬੱਚੀ ਨੂੰ ਲੈ।
ਹੂੰ, ਠੀਕ ਆ। ਲੈ ਬਾਈ, ਜੇ
ਕੋਈ ਬੱਚਾ ਛੱਡਣਾ ਛੱਡ, ਨਹੀਂ ਛੱਡਣਾ ਨਾ ਛੱਡ ਲੈ।
ਤਾਂ ਵੀ ਕੋਈ ਚੱਕਰ ਨਹੀਂ ਹੈ।
ਬਾਕੀ ਡਾਕਟਰ ਚਵਾਈ ਚੈੱਕ ਕਰਾ ਬੱਚੀ ਦਾ,
ਕਿਆ ਬਾਤ, ਚੋਣ ਦੇਖੋ ਕਰਮਾਈ ਦਾ, ਮੋਟਾ ਮੋਟਾ ਚੋਣ ਆ ਹਨਾ।
ਜੀ ਲਾਇਆ ਡਾਕਟਰ ਚੋਂਦਿਆਂ ਆਉਂਦਾ,
ਕਿਆ ਬਾਤ ਆ ਬਾਈ, ਚਵਾਈ ਬੜੀ ਚੰਗੀ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ। ਕੋਈ ਨਿਆਣਾ ਨਹੀਂ ਪਾਇਆ ਬਾਈ ਨੇ, ਕੋਈ ਬੱਚਾ ਨਹੀਂ ਛੱਡਿਆ, ਐਂ ਬਹਿ ਜਾ।
ਉਹ ਲੋੜ ਨਹੀਂ ਡਾਕਟਰ ਨਿਆਣਾ ਨਹੀਂ ਹੋਣਾ ਤੇ ਨਾ ਬੱਚਾ ਲਾਉਣ ਦੀ, ਕਹਿਣਾ ਹੀ ਨਹੀਂ ਕੋ ਬੱਚੀ ਨੇ।
ਹੂੰ, ਬਾਹਲੀ ਚੰਗੀ ਚਵਾਈ ਹੈ ਨਾ। ਕਿਆ ਬਾਤ ਆ ਯਾਰ, ਮੋਟੀ ਮੋਟੀ ਚਵਾਈ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ।
ਹਾਂ,
ਚੋਣ ਦਾ ਇੱਕ ਨੰਬਰ ਆ ਕਿ ਨਹੀਂ?
ਚੋਈ ਚੱਲ ਡਾਕਟਰ ਨਾ ਕਿਹੜਾ ਮੁੱਕਦੀ ਹੈਗੀ।
ਲੈ ਮਗਰਲੇ ਥਣਾਂ ਦੀ ਦੇਖੋ ਚਵਾਈ, ਲੈ
ਦੇ ਡਾਕਟਰ ਮੈਂ
ਚਵਾਈ ਦਾ ਇੱਕ ਨੰਬਰ ਆ ਕਿ ਨਹੀਂ?
ਚੋਈ ਡਾਕਟਰ ਬਾਹਲੀ ਨਹੀਂ ਆਏ ਚੰਗੇ, ਦੇਖ ਧਾਰ,
ਹੂੰ, ਬਾਕੀ ਨਿਬੜਦੀ ਆ। ਲੈ ਕਿੰਨੀਆਂ ਕੁ ਧਾਰਾਂ ਮਾਰੀਆਂ ਦੇਖੀ ਆਉਂਦੀ ਬਾਲਟੀ ਹਨਾ।
ਕੋਈ ਡਾਕਟਰ ਬੱਚਾ ਨਹੀਂ ਲਾਇਆ, ਕੁਛ ਨਹੀਂ ਲਾਇਆ, ਦੇਖ ਲੈ ਕਿੰਨੀਆਂ ਧਾਰਾਂ ਮਾਰੀਆਂ, ਕਿਲੋ ਡੇਢ ਕਿਲੋ ਦੁੱਧ ਕੱਢ ਕੇ ਮਾਰਿਆ।
ਹੂੰ, ਸਹੀ ਆ ਲਾਲਾ ਥਾਂ।
ਬਾਕੀ ਥਣ ਦਿਖਾਏ ਡਾਕਟਰ ਕਿੰਨਾ ਚੰਗਾ ਬੱਚੀ ਦਾ ਲੱਗਿਆ ਹੈਗਾ, ਕੋਈ ਬੱਚਾ ਲਾਉਣ ਦੀ ਲੋੜ ਨੀ ਡਾਕਟਰ, ਦੇਖ ਲੈ ਲੈ ਖੜੀ ਹੈਗੀ, ਕਹਿਣਾ ਤਾਂ ਕੁਛ ਵੀ ਨਹੀਂ ਭਾਵੇਂ ਡਾਕਟਰ ਉੱਠ ਕੇ ਹੁਣ ਬਹਿ ਜਾ ਥੱਲੇ ਜਾ ਕੇ ਲੈ, ਕਹਿਣਾ ਹੁਣ ਵੀ ਨਹੀਂ ਕੁਛ ਲੈ।
ਕਿਆ ਬਾਤ ਹੈ ਯਾਰ। ਹੂੰ ਹੂੰ, ਠੀਕ ਆ। ਤੇ ਮੁੱਲ ਬਾਈ ਕਹਿੰਦਾ ਪਹਿਲਾਂ ਨਾਲੋਂ ਵੀ ਜਾਇਜ਼ ਹੀ ਹੋਊਗਾ, ਬਾਹਲਾ ਮੁੱਲ ਨਹੀਂ ਕਰਦੇ, ਬੈੜ ਦੇ ਹਿਸਾਬ ਨਾਲ ਮੁੱਲ ਜਾਇਜ਼ ਹੋਊ।
ਮੁੱਲ ਡਾਕਟਰ ਜਮਾ ਜਾਇਜ਼ ਹੋਊਗਾ। ਬਾਕੀ ਡਾਕਟਰ ਬੈਠਣੇ ਪਸਮਾ ਕਰ ਲੈ, ਦੇਖ ਲੈ ਥਣ ਕਿੰਨਾ ਚੰਗਾ ਕੱਢਿਆ ਹੈਗਾ, ਇਹ ਪੂਰਾ ਮੁੱਠੀਆ ਥਣ ਹੈਗਾ, ਦੇਖ ਲੈ,
ਹੂੰ, ਸਹੀ ਆ। ਹੂੰ, ਕਿਆ ਬਾਤ ਆ ਯਾਰ,
ਤੇ ਬਹੁਤ ਚੰਗਾ ਥਣ ਆ। ਬਾਕੀ ਲੇਰ ਫਿਟਿੰਗ ਦਿਖਾਏ ਡਾਕਟਰ ਲੈ, ਦੇਖ ਬੱਚੀ ਦੀ ਪੂਰਾ ਫਾੜੀ ਵਾਲਾ ਆਰਡਰ ਹੈ, ਕੋਈ ਨਾਮ ਟੈਟਸ ਆਵੇ।
ਰੇਟਿੰਗ ਇੱਕ ਨੰਬਰ ਹੈ ਕਿ ਨਹੀਂ? ਕਿਆ
ਬਾਕੀ ਲੰਬੀ ਲੰਬੀ ਦਿਖਾਏ ਡਾਕਟਰ ਕਿੰਨੀ ਹੈਗੀ, ਸਲੀਨ ਵਰਗੀ ਪਈ ਆ ਜਮਾ, ਕੋਈ ਖੁਸ਼ਕੀ ਨਹੀਂ, ਕੋਈ ਐ ਨੀ ਮੋਟੇ ਪਿੰਡੇ ਦੀ ਹੈ, ਪੂਰੀ ਬਰੀਕੀ ਜਵੈੜ ਹੈਗੀ।
ਸਹੀ ਆ ਬਾਈ। ਹੂੰ, ਸਹੀ ਆ ਬਾਈ। ਹਾਂਜੀ, ਅੱਗੇ ਵੀਰੇ ਬੱਚੀ ਕਿੰਨੀ ਕੁ ਉਮਰ ਹੈ ਇਹਦੀ? ਕਿੰਨੀ ਕੁ ਉਮਰ ਹੈ ਬਾਈ ਇਹਦੀ?
ਇਹ ਡਾਕਟਰ ਹੋਊਗੀ ਨੌ ਦਸ ਮਹੀਨੇ ਡਾਕਟਰ ਬੱਚੀ, ਦੰਦੋਂ ਜਮਾ ਖੀਰੀ ਹੈ ਡਾਕਟਰ ਪਿਓਰ, ਪਹਿਲਾਂ ਦੰਦੀ ਦਿਖਾ ਦੇ ਡਾਕਟਰ, ਲੈ
ਓਕੇ, ਠੀਕ ਆ ਬਾਈ। ਦੰਦੋਂ ਬਾਈ ਕਹਿੰਦਾ ਜਮਾਂ ਖੀਰੀ ਆ, ਦੰਦ ਕੋਈ ਚੱਕਰ ਨਹੀਂ, ਪੱਟ ਕੇ ਦਿਖਾ ਨੇ।
ਕੱਚੀ ਖੀਰੀ ਹੈਗੀ ਲੈ।
ਲੈ ਕਿਆ ਬਾਤ ਆ ਬਾਈ। ਹੂੰ, ਫੇਸ ਬੋਦੀ ਬਾਦੀ।
ਬਾਕੀ ਦੇਖ ਲੈ ਫੇਸ ਫੂਸ ਬੱਚੀ ਦਾ ਕਿੰਨਾ ਕਹਿੰਦੇ ਉਹਨਾਂ ਚੰਗਾ ਹੈਗਾ ਡਾਕਟਰ।
ਹੂੰ,
ਬਾਕੀ ਤਾਹਾਂ ਦਿਖਾਏ ਡਾਕਟਰ ਜਮਾ ਸਟ੍ਰੇਟ ਪਈ ਹੈਗੀ, ਬਾਕੀ ਜਮਾ ਪੱਦਾ ਡਾਕਟਰ, ਬਾਕੀ ਚਾਰ ਹੀ ਥਣ ਇਹ, ਕੋਈ ਫੋਟ ਨਹੀਂ ਕੋਈ ਛਾਂਗ ਨਹੀਂ, ਦੇਖ ਖਾਏ ਲੈ,
ਸਹੀ ਗੱਲ ਆ, ਪੱਧਰ ਆ ਨਾ ਉੱਪਰੋਂ ਜਮਾਂ। ਠੀਕ ਆ, ਝੋਲੀ ਦਿਖਾ ਦਿੰਦੇ ਆ ਬਈ, ਚਾਰ ਹੀ ਥਣ, ਬਰੀਡ ਇੱਕ ਨੰਬਰ ਆ ਬਈ, ਫਰੰਟ ਫਰੰਟ ਬਹੁਤ ਚੰਗਾ ਕਰਮ ਵਾਲੀ ਦਾ।
ਬਰੀਡ ਇੱਕ ਨੰਬਰ ਹੈ ਡਾਕਟਰ। ਬਾਕੀ
ਕਿਆ ਬਾਤ ਆ ਬਾਈ।
ਲੈ ਦਿਖਾ ਡਾਕਟਰ ਥਣ
ਹੂੰ, ਝੋਲੀ ਕੋਈ ਚੱਕਰ ਨਹੀਂ, ਦਿਖਾ ਦਿੰਦੇ, ਇੱਕ ਨੰਬਰ ਝੋਲੀ ਆ।
ਦੇ, ਚਾਰ ਹੀ ਥਣ ਹੈ ਬੱਚੀ ਦੇ, ਝੋਲੀ ਦੇਖ ਲੈ ਡਾਕਟਰ ਲੈ।
ਹੂੰ, ਸਹੀ ਸਹੀ ਗੱਲ ਆ ਬਈ, ਚਾਰ ਹੀ ਥਣ, ਇੱਕ ਨੰਬਰ ਬਰੀਡ ਆ, ਫੇਸ ਫੂਸ।
ਬਾਕੀ ਡਾਕਟਰ ਫੇਸ ਫੂਸ ਬੱਚੀ ਦਾ ਕੱਦ ਕੁੱਦ ਕਿੰਨਾ ਕਹਿੰਦੇ ਪੂਰੀ ਫੁੱਲ ਸਮਝ ਪਲੀ ਹੈ ਡਾਕਟਰ, ਭਾਵੇਂ ਜਾ ਕੇ ਮੰਨ ਕੇ ਚੱਲ ਵੀਹ ਪੱਚੀ ਦਿਨ ਸਾਂਭ ਕੇ ਟੀਕਾ ਭਰਾ ਦੇ ਅਗਲਾ।
ਹੂੰ, ਸਹੀ ਆ। ਹੂੰ
ਪੂਰਾ ਫੁੱਲ ਕਰਦਾ। ਬਾਕੀ ਡਾਕਟਰ ਇਹ ਰੰਗ ਦੀ ਡਿਮਾਂਡ ਬਹੁਤ ਆ, ਬਾਕੀ ਚਿੱਟਾ ਰੰਗ ਆ ਗਿਆ ਜਮਾ।
ਸਹੀ ਗੱਲ ਆ ਬਾਈ, ਸਹੀ ਗੱਲ ਆ। ਬਰੀਡ ਤਾਂ ਇੱਕ ਨੰਬਰ, ਦੰਦੋਂ ਖੀਰੀ, ਚਾਰ ਥਣ, ਬਿਊਟੀਫੁਲ।
ਬਾਕੀ ਡਾਕਟਰ ਮੁੱਲ ਇਹਦਾ ਇੰਨਾ ਕੁ ਜਾਇਜ਼ ਹੋਊਗਾ, ਉਦੋਂ ਹੀ ਬੱਚੀ ਵੇਚੀ ਸੀਗੀ, ਮੰਨ ਕੇ ਪਹਿਲੇ ਫੋਨ ਤੇ ਬੱਚੀ ਵੇਚੀ ਸੀਗੀ।
ਓਕੇ। ਹੂੰ
ਮੁੱਲ ਪੂਰਾ ਫੁੱਲ ਜਾਇਜ਼ ਹੋਊਗਾ ਬੱਚੀ ਦਾ।
ਠੀਕ ਆ। ਠੀਕ ਆ ਬਾਈ, ਬਾਹਲਾ ਮੁੱਲ ਨਹੀਂ ਕਰਦੇ, ਮੁੱਲ ਬਾਈ ਦੇ ਜਮਾ ਜਾਇਜ਼।
ਰੱਸੇ ਦਾ ਕਰਦੀ ਆ ਡਾਕਟਰ।
ਬੱਚੀਆਂ ਦੇ ਤਾਂ ਬਾਈ ਦੇ ਮੁੱਲ ਜਮੇ ਜਾਇਜ਼ ਹੁੰਦੇ।
ਆਪਾਂ ਡਾਕਟਰ ਬਾਤਾ ਗਾਈਆਂ ਦਾ ਕੰਮ ਆ, ਕਿਤੇ ਚੰਗਾ ਬੱਚਾ ਮਿਲ ਜੇ ਉਦੋਂ ਹੀ ਲੈਣਾਗਾ।
ਹੂੰ
ਐ ਨਹੀਂ ਆ ਵੀ ਹਰੇਕ ਹੀ ਲੈ ਕੇ ਬੰਨ ਲੈਣੀ ਹੈਗੀ।
ਚੰਗਾ ਬੱਚਾ ਕੋਈ ਭਾਜ ਮਿਲ ਜੇ ਬਾਈ ਕਹਿੰਦਾ ਆਪਾਂ ਲੈ।
ਖੁੱਲੀ ਆਈ ਹੋਈ ਆ ਡਾਕਟਰ, ਆ ਹੁਣ ਦੱਸਦੀ ਆ, ਰੱਸੇ ਨਾਲ ਤੁਰਦੀ ਨਹੀਂ ਬੱਚੀ।
ਹੂੰ
ਬਾਕੀ ਡਾਕਟਰ ਬੱਚੀ ਦੀ ਖੜਨੀ ਖੁੜਨੀ ਚੈੱਕ ਕਰਾ ਕਿੰਨੀ ਚੰਗੀ।
ਸਹੀ ਗੱਲ ਆ ਬਾਈ, ਕਿਆ ਬਾਤ, ਕਿਆ ਬਾਤ ਆ, ਬਿਊਟੀ ਦਾ ਫੁੱਲ ਆ ਯਾਰ ਬੱਚੇ।
ਦੇ ਫੇਸ ਬੱਚੀ ਦਾ। ਬਿਊਟੀਫੁਲ ਆ ਡਾਕਟਰ, ਤਾਹਾਂ ਤੋਂ ਦੇਖ ਜਮਾ ਆਇਆ ਪਈ ਆ ਪੱਧਰ, ਕੁੱਟੂ ਹੀ ਨਹੀਂ ਚੱਕਣੀ ਪੈਰਾਂ ਪੂਰਾਂ ਦੀ, ਬਹੁਤ ਸਾਫ ਆ।
ਹੂੰ ਸਹੀ ਗੱਲ।
ਬਾਕੀ ਡਾਕਟਰ ਫੇਸ ਬਹੁਤ ਨਜਾਇਜ਼ ਚੰਗਾ ਬੱਚੀ ਦਾ, ਦੇਖ ਲੈ।
ਸਹੀ ਗੱਲ ਆ, ਬਿਊਟੀ ਚੈੱਕ ਕਰਕੇ ਨਹੀਂ ਬਾਈ, ਕਿਆ ਬਾਤ ਆ।
ਚੱਕ ਨਹੀਂ ਝੁਕਣੀ ਦੇ ਬੱਚੀ ਦੀ।
ਹੂੰ ਲੈ, ਮੁੱਲ ਵੀ ਜਮਾ ਜਾਇਜ਼ ਹੋਊ। ਬਾਹਲਾ ਮੁੱਲ ਪਹਿਲਾਂ ਵੀ ਬਾਈ ਦੇ ਜਾਇਜ਼ ਹੀ ਹੁੰਦੇ ਆ।
ਮੁੱਲ ਡਾਕਟਰ ਜਮਾ ਜਾਇਜ਼ ਹੋਊਗਾ।
ਤੇ ਝੋਲੀ ਇੱਕ ਨੰਬਰ ਆ, ਬਰੀਡ ਵਾਲੀ, ਜਾਤ ਵਾਲੀ ਬੱਚੀ ਆ ਬਾਈ, ਤੇ ਸਿਹਤ ਵੀ ਟੀਕਾ ਲੈ ਲਓ ਕਿ ਨਹੀਂ ਬਾਈ?
ਬਾ ਕਾਬਲੀ ਆ ਡਾਕਟਰ।
ਹੂੰ
ਟੀਕੇ ਦਾ ਜਮਾ ਸਮੀ ਪਲੀ ਵੀ ਬੱਚੀ ਹੈਗੀ।
ਸਹੀ ਗੱਲ ਆ।
ਬਾਕੀ ਦੰਦੋਂ ਖੀਰੀ ਹੈਗੀ।
ਹੂੰ
ਬਾਈ ਚਾਰ ਥਣ ਹੋਣਗੇ, ਕੋਈ ਫੋੜ ਛਾਂਗ ਨਹੀਂ ਦੇਗਾ।
ਮਾਂ ਦਾ ਕੀ ਰਿਕਾਰਡ ਹੈ ਇਹਦਾ ਬਾਈ?
ਮਾਂ ਦਾ ਡਾਕਟਰ ਆਪਾਂ ਕੁਛ ਨਹੀਂ ਕਹਿਣਾ ਵੀ ਕਿੰਨਾ ਹੈਗਾ, ਬਾਕੀ ਅਗਲਾ ਆਪ ਹੀ ਦੇਖ ਲੈ ਕਿੰਨਾ ਹੈਗਾ। ਸੇਵਾ ਸਿਰ ਤੇ ਆ ਡਾਕਟਰ ਦੋਸਤੋ।
ਸਹੀ ਗੱਲ। ਸੇਵਾ ਤੇ ਡਿਪੈਂਡ ਆ ਹਨਾ, ਸਹੀ ਗੱਲ ਆ।
ਬਾਕੀ ਬੱਚੀ ਦਿਖਾ ਦੇ, ਬੱਚੀ ਆਪ ਹੀ ਦੱਸਦੀ ਹੈਗੀ।
ਬੱਚੀ ਆਪ ਸਹੀ ਗੱਲ ਆ।
ਬੋਲਣ ਦੀ ਬੜੀ ਲੋੜ ਹੀ ਨਹੀਂ ਬੱਚੀ ਬਾਰੇ। ਦੇ ਬੱਚੀ।
ਬਿਊਟੀ ਦੇਖ ਲੈ, ਫੇਸ ਪੂਰਾ ਚੰਗਾ, ਕੁਆਲਿਟੀ ਇੱਕ ਨੰਬਰ ਤੇ ਮੁੱਲ ਜਮਾ ਜਾਇਜ਼ ਹੋਣਾ, ਬਾਹਲਾ ਮੁੱਲ ਨਹੀਂ ਕਰਦਾ ਹੁੰਦਾ ਬਾਈ ਬੱਚੀ ਦਾ।
Face ਬਾਕੀ ਡਾਕਟਰ ਪਿੱਠ ਪੁੜੇ ਬਹੁਤ ਚੰਗੇ ਆ, ਉਹ ਚੀਜ਼ਾਂ ਦੇ ਡਾਕਟਰ ਕਿੰਨੀਆਂ ਚੌੜੀਆਂ ਬੱਚੀਆਂ ਹੋਣੀ।
ਹੂੰ
ਬਾਕੀ ਪਿੱਛੋਂ ਪਿੱਛੋਂ ਦੇਖ ਲੈ, ਗੋਲ ਪਈ ਆ ਜਮਾ, ਕੋਈ ਲਿੱਸੀ ਲਾਵੀਂ ਨਹੀਂ।
ਸਹੀ ਗੱਲ ਆ। ਹੂੰ
ਬਾਕੀ ਕੱਦ ਬਹੁਤ ਚੰਗਾ ਬੱਚੀ ਦਾ।
ਸਹੀ ਆ ਬਾਈ।
ਬਾਕੀ ਫੇਸ ਫੂਸ ਬਹੁਤ ਨਜਾਇਜ਼ ਚੰਗਾ ਡਾਕਟਰ ਬੱਚੀ ਦਾ।
ਸਹੀ ਆ ਬਾਈ। ਇਹ ਨਾਗਸੀ ਭਰਾ ਕੋਲੇ ਦੋ ਦੋਨੀ ਦਿਖਾਤੇ, ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।